ਸ਼ਹੀਦ ਊਧਮ ਸਿੰਘ ਦਾ ਜਿਹੜਾ ਦਿਹਾੜਾ ਹੈ, ਉਹ ਮਨਾਇਆ ਜਾ ਰਿਹਾ ਤੇ ਜਿਹੜਾ ਸ਼ਹੀਦੀ ਦਿਹਾੜੇ ਨੂੰ ਜਿਹੜਾ ਭਗਵੰਤ ਮਾਨ ਨੇ ਇੱਕ ਨਵਾਂ ਹੀ ਪਖੰਡ ਦਿੱਤਾ ਹੈ, ਜਿਹੜਾ ਉਸਨੇ ਟੈਂਟ ਲਗਾਏ ਨੇ, ਵਾਟਰਪਰੂਫ ਟੈਂਟ ਨੇ, ਉਹ 5 ਕਰੋੜ ਰੁਪਏ ਦੀ ਲਾਗਤ ਨਾਲ ਲੱਗੇ ਨੇ ਅਤੇ ਜਿਹੜਾ ਖਾਣਾ ਦਾਣਾ ਹੈ ਉਹ ਦਿੱਲੀ ਤੋਂ ਆਇਆ ਹੈ। ਅਤੇ ਅਸੀਂ ਇਹ ਹੈਰਾਨ ਆ ਕਿ ਇੱਥੇ ਪੰਜਾਬ ਦੇ ਵਿੱਚ ਕੀ ਟੈਂਟ ਨਹੀਂ ਮਿਲਦਾ ਜਾਂ ਇੱਥੇ ਖਾਣਾ ਦਾਣਾ ਨਹੀਂ ਮਿਲਦਾ? ਤੁਸੀਂ ਕਹਿੰਦੇ ਹੁੰਦੇ ਸੀ ਕਿ ਅਸੀਂ ਪੰਜਾਬੀਆਂ ਨੂੰ ਨੌਕਰੀਆਂ ਦੇਵਾਂਗੇ, ਅਸੀਂ ਪੰਜਾਬੀਆਂ ਨੂੰ ਰੁਜ਼ਗਾਰ ਦੇਵਾਂਗੇ। ਹੁਣ ਇਹ ਦੱਸੋ ਕਿ ਸੁਨਾਮ ਦੇ ਵਿੱਚ ਕੋਈ ਟੈਂਟ ਨਹੀਂ ਲਗਾ ਸਕਦਾ? ਹੁਣ ਤੱਕ ਕੀ ਜਿਹੜੇ ਟੈਂਟ ਲੱਗੇ ਸੀ ਪਿਛਲੀਆਂ ਸਰਕਾਰਾਂ ਵੇਲੇ, ਕਿ ਟੈਂਟ ਦਿੱਲੀ ਤੋਂ ਆਉਂਦੇ ਹੁੰਦੇ ਸੀ? ਤੁਹਾਡਾ ਜਿਹੜਾ ਆਕਾ ਕੇਜਰੀਵਾਲ ਹੈ, ਸਾਰੀ ਉਸ ਦੀ ਚੱਲਦੀ ਆ ਤੇ ਉਹ ਆਪਣੇ ਚਹੇਤਿਆਂ ਦੇ ਟੈਂਟ ਜਾਂ ਚਹੇਤਿਆਂ ਦਾ ਖਾਣਾ ਇੱਥੇ ਲੈ ਕੇ ਆਇਆ ਤੇ ਇਸ ਦੇ ਵਿੱਚ ਕਰੋੜਾਂ ਰੁਪਈਏ ਆਮ ਆਦਮੀ ਪਾਰਟੀ ਨੇ ਖਰਚ ਕਰ ਦਿੱਤੇ। ਅਤੇ ਉਹ ਕਹਿੰਦੇ ਹੁੰਦੇ ਸੀ ਕਿ ਅਸੀਂ ਆਮ ਬੰਦੇ ਹਾਂ ਅਤੇ ਜਿਹੜੇ ਬਾਥਰੂਮ ਨੇ ਉਹ ਵੀ ਵੀਆਈਪੀ ਬਣਾਏ ਗਏ ਨੇ। ਕੀ ਕੀ ਤੁਹਾਨੂੰ ਦੱਸੀਏ, ਕੀ ਕੀ ਉੱਥੇ ਹੋ ਰਿਹਾ। ਅਤੇ ਜਿਹੜਾ ਇਹ ਕਹਿੰਦੇ ਸੀ ਕਿ ਅਸੀਂ ਇੱਥੇ ਜਨਰਲ ਡਾਇਰ ਬਾਰੇ ਦੱਸਣਾ, ਤੁਸੀਂ ਜਨਰਲ ਡਾਇਰ ਖੁਦ ਬਣ ਗਏ ਹੋ। ਅਤੇ ਕਦੇ ਤੁਸੀਂ ਮਾਸਟਰ ਕੁੱਟ ਦਿੰਦੇ ਹੋ, ਕਦੇ ਕਿਸਾਨ ਕੁੱਟ ਦਿੰਦੇ ਹੋ, ਕਦੇ ਕਿਸਾਨਾਂ ਦੀਆਂ ਤਰਪਾਲਾਂ ਤੰਬੂ ਪਾੜ ਦਿੰਦੇ ਹੋ। ਜਿਹੜੇ ਤੁਸੀਂ ਗੋਲੀਆਂ ਸ਼ਰੇਆਮ ਕਿਸਾਨਾਂ ਦੇ ਉੱਤੇ 6 ਮਹੀਨੇ ਪਹਿਲਾਂ ਚਲਾ ਚੁੱਕੇ ਹੋ, ਉਹ ਜਨਰਲ ਡਾਇਰ ਹੀ ਨੇ। ਤੁਸੀਂ ਜਨਰਲ ਡਾਇਰ ਦੇ ਹੋਣ ਦਾ ਸਬੂਤ 6 ਮਹੀਨੇ ਪਹਿਲਾਂ ਦਿੱਤਾ। ਭਗਵੰਤ ਮਾਨ ਸਾਹਿਬ, ਜਿਹੜੀਆਂ ਗੱਲਾਂ ਤੁਸੀਂ ਕਰਦੇ ਸੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ, ਤੁਹਾਡੀਆਂ ਸਾਰੀਆਂ ਗੱਲਾਂ ਇਹ ਵਿੱਚੇ ਰਹਿ ਗਈਆਂ। ਤੁਸੀਂ ਪੰਜਾਬੀਆਂ ਨੂੰ ਕੋਈ ਰੁਜ਼ਗਾਰ ਨਹੀਂ ਦਿੱਤਾ, ਦਿੱਲੀ ਵਾਲੇ ਸਾਡੇ ਸਿਰ ਤੇ ਬਿਠਾ ਦਿੱਤੇ। ਤੁਸੀਂ ਸਾਰੇ ਪੰਜਾਬ ਦਾ ਜਲੂਸ ਕੱਢ ਕੇ ਰੱਖ ਦਿੱਤਾ। ਕੀ ਕਹਿਣਾ ਰਾਜ ਸਿੰਘ ਖਾਲਸਾ ਦਾ, ਉਹ ਤੁਹਾਨੂੰ ਦਿਖਾਉਣੇ ਆ।
ਅੱਜ ਜਨਰਲ ਡਾਇਰ ਬਣ ਕੇ ਲੋਕਾਂ ਨੂੰ ਮਾਰ ਰਹੇ। ਕਦੇ ਲੈਂਡ ਪੂਲਿੰਗ ਪਾਲਿਸੀ ਲੈ ਆਏ, ਕਦੇ ਕਿਸਾਨਾਂ ਦਾ ਖਨੌਰੀ ਤੋਂ ਟੈਂਟ ਪੜਵਾਤੇ, ਕਦੇ ਮਾਸਟਰ ਕੁੱਟਤੇ, ਕਦੇ ਬੇਰੁਜ਼ਗਾਰ ਕੁੱਟਤੇ, ਕਦੇ ਲਾਈਨਮੈਨ ਕੁੱਟਤੇ। ਅੱਜ ਦੇ ਦਿਨ ਭਗਵੰਤ ਮਾਨ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਮਨਾ ਰਿਹਾ ਹੈ ਸੁਨਾਮ ਦੇ ਵਿੱਚ, ਤੇ ਜਿਹੜੇ ਸੰਘਰਸ਼ਸ਼ੀਲ ਵਿਅਕਤੀ ਨੇ ਉਹਨਾਂ ਦੇ ਘਰਾਂ ਦੇ ਮੂਹਰੇ ਪ੍ਰਸ਼ਾਸਨ ਖੜਾ ਹੈ ਗੱਡੀਆਂ ਲਾਈ, ਜਿਨ੍ਹਾਂ ਨੇ ਅੱਜ ਇਹਦਾ ਦੱਸਣਾ ਸੀ ਆ ਕੇ ਸੁਨਾਮ ਦੀ ਧਰਤੀ ਤੇ, ਸ਼ਹੀਦ ਊਧਮ ਸਿੰਘ ਦੀ ਧਰਤੀ ਤੇ, ਕਿ ਊਧਮ ਸਿੰਘ ਨੇ ਬਦਲਾ ਲੈ ਲਿਆ ਸੀ, ਉਹ ਸੰਘਰਸ਼ੀ ਸੀ। ਅੱਜ ਦੇ ਸੰਘਰਸ਼ੀਲ ਵਿਅਕਤੀਆਂ ਨੇ ਪੁੱਛਣਾ ਸੀ ਭਗਵੰਤ ਮਾਨ ਨੂੰ ਕਿ ਦੱਸ ਸਾਡੇ ਹੱਕ ਕਿੱਥੇ ਨੇ, ਪਰ ਉਹਨਾਂ ਨੂੰ ਕਿਸੇ ਨੂੰ ਰਾਹਾਂ ਦੇ ਵਿੱਚ ਰੋਕ ਲਿਆ, ਕਿਸੇ ਨੂੰ ਰਾਤ ਦੀ ਕਿਸੇ ਦੇ ਘਰ ਦੇ ਵਿੱਚ ਗੱਡੀ ਖੜੀ ਹੈ ਪ੍ਰਸ਼ਾਸਨ ਦੀ, ਉਹਨਾਂ ਨੂੰ ਆਉਣ ਤੱਕ ਨਹੀਂ ਦਿੱਤਾ ਜਾ ਰਿਹਾ। ਤੇ ਜਿਹੜੀਆਂ ਭੇਡਾਂ ਭਗਵੰਤ ਮਾਨ ਦੇ ਮਗਰ ਲੱਗੀਆਂ ਫਿਰਦੀਆਂ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਕਿ ਇਹ ਉਹੀ ਭਗਵੰਤ ਮਾਨ ਹੈ ਜਿਹਨੇ ਕਿਸਾਨਾਂ ਦੇ ਤਰਪਾਲਾਂ ਦੇ ਬਣਾਏ ਹੋਏ ਟੈਂਟ ਟਰਾਲੀਆਂ, ਟਰੈਕਟਰ ਉਹ ਜਰੇ ਨਹੀਂ ਗਏ, ਇਹਨੇ ਪਾੜਤੇ ਸੀ। ਕਿਸਾਨ ਦਿੱਲੀ ਜਾ ਰਹੇ ਸੀ ਤੇ ਅੱਜ ਇਸੇ ਭਗਵੰਤ ਮਾਨ ਨੇ ਭੇਡੋ ਦਿੱਲੀ ਤੋਂ ਮੰਗਾ ਕੇ ਵਾਟਰ ਪ੍ਰੂਫ ਟੈਂਟ ਲਾਏ ਹੋਏ ਨੇ ਸੁਨਾਮ ਦੀ ਧਰਤੀ ਤੇ। ਜਾਂ ਤਾਂ ਇਹ ਦੱਸ ਦਿਓ ਕਿ ਪੰਜਾਬ ਦੀ ਧਰਤੀ ਤੇ ਕਿਸੇ ਕੋਲੇ ਟੈਂਟ ਹੀ ਹੈ ਨਹੀਂ, ਟੈਂਟ ਦਾ ਕੰਮ ਹੀ ਮੁੱਕ ਗਿਆ, ਜਾਂ ਫਿਰ ਇਹ ਦੱਸ ਦਿਓ ਕਿ ਕਰੋੜਾਂ ਰੁਪਈਆ ਦਿੱਲੀ ਨੂੰ ਦੇ ਰਿਹਾ ਤੁਹਾਡਾ ਇਹ ਚਹੇਤਾ ਇਨਕਲਾਬੀ ਸਤੌਜ ਵਾਲਾ ਮਹਾਰਾਜ। ਕਿਸੇ ਗੱਲ ਤੇ ਤਾਂ ਖੜ ਜਾਓ, ਕਿਸੇ ਤੇ ਤਾਂ ਬੋਲ ਪੋ। ਲੈਂਡ ਪੂਲਿੰਗ ਤੇ ਤੁਹਾਡੀ ਮੂੰਹ ਦੇ ਵਿੱਚੋਂ ਜ਼ਬਾਨ ਨਹੀਂ ਨਿਕਲਦੀ। ਬਹੁਤ ਬੰਦੇ ਐ ਜਿਹੜੇ ਇਹਨਾਂ ਅਹੁਦਿਆਂ ਨੂੰ ਭਗਾ ਭਗਾ ਕੇ ਸਿੱਟ ਰਹੇ ਨੇ ਤੇ ਲੋਕਾਂ ਦੇ ਨਾਲ ਖੜ ਰਹੇ ਨੇ, ਆਪਣੀ ਕਿਸਾਨੀ ਦੇ ਨਾਲ ਖੜ ਰਹੇ ਨੇ, ਆਪਣੀ ਧਰਤੀ ਨਾਲ ਖੜ ਰਹੇ ਨੇ। ਬਹੁਤ ਇਦਾਂ ਦੇ ਵੀ ਚੌਧਰੀ ਹੈਗੇ ਜਿਹੜੇ ਇਹਨਾਂ ਦੇ ਅਹੁਦੇ ਲਈ ਫਿਰਦੇ ਆ, ਜਿਹੜੇ ਇਹਨਾਂ ਦੀ ਚੌਧਰ, ਇੱਕ ਚੌਧਰ ਦੀ ਖਾਤਰ ਇਹਨਾਂ ਦੀ ਚਮਚਾਗਿਰੀ ਕਰਦੇ ਫਿਰਦੇ ਆ, ਉਹ ਵੀ ਬਹੁਤ ਹੈਗੇ। ਦੁਨੀਆ ਬਹੁਤ ਰੰਗੀ ਹੈ, ਪਰ ਇਤਿਹਾਸ ਦੇ ਵਿੱਚ ਨਾਂ ਬਾਗੀਆਂ ਦਾ ਲਿਖਿਆ ਜਾਂਦਾ ਹੈ, ਇਤਿਹਾਸ ਦੇ ਵਿੱਚ ਨਾਂ ਉਹਨਾਂ ਲਿਖਿਆ ਜਾਂਦਾ ਜਿਹੜੇ ਬਗਾਵਤ ਕਰਦੇ ਆ, ਜਿਹੜੇ ਇਹਨਾਂ ਦੇ ਅਹੁਦੇ ਲਾਹ ਕੇ ਸਿੱਟ ਦਿੰਦੇ ਆ ਨਾ, ਅੱਜ ਸਿੱਟੀ ਜਾਂਦੇ ਆ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਕਿ ਕੋਈ ਅਤਿਆਚਾਰ ਕਰ ਰਿਹਾ ਸੀ ਮੁੱਖ ਮੰਤਰੀ, ਪਰ ਉਹਨਾਂ ਦੇ ਖਿਲਾਫ ਉਹਨਾਂ ਦੇ ਹੀ ਕੁਝ ਬੰਦਿਆਂ ਦੀਆਂ ਜ਼ਮੀਰਾਂ ਜਾਗੀਆਂ ਤੇ ਅਹੁਦੇ ਲਾਹ ਲਾਹ ਕੇ ਮਾਰੇ, ਉਹਨਾਂ ਨਾਂ ਇਤਿਹਾਸ 'ਚ ਲਿਖਿਆ ਜਾਊਗਾ। ਪੰਜਾਬ ਦੇ ਲੋਕੋ ਉੱਠੋ, ਪੰਜਾਬ ਦੇ ਲੋਕੋ ਉੱਠੋ। ਅਸੀਂ ਸੁਨਾਮ ਏਰੀਏ ਦੇ ਹਾਂ, ਸਾਨੂੰ ਪਤਾ ਹੈ ਕਿ ਸੁਨਾਮ ਦੇ ਵਿੱਚ ਮੁੱਖ ਮੰਤਰੀ ਦੇ ਆਉਣ ਤੋਂ ਪਹਿਲਾਂ ਕੀ ਕੀ ਕੁਝ ਹੋਇਆ। ਸੜਕਾਂ ਤੱਕ ਰੋਕ ਦਿੱਤੀਆਂ ਗਈਆਂ, ਸੜਕਾਂ ਦੇ ਆਲੇ ਦੁਆਲੇ ਤੱਕ ਰੰਗ ਮਾਰ ਦਿੱਤੇ ਗਏ। ਸੁਨਾਮ ਦੇ ਵਿੱਚ ਜਿੰਨੀਆਂ ਬੱਸਾਂ ਨੇ ਆਉਣਾ ਸੀ, ਸੰਗਰੂਰ ਵੀ ਲਾ ਲਓ, ਬੁਢਲਾਡੇ ਤੋਂ ਲਾ ਲਓ, ਜਿੰਨੇ ਵੀ ਬੱਸਾਂ ਸੀ ਸਰਕਾਰੀ, ਉਹ ਬੰਦ ਕਰਕੇ ਇਹ ਆਪਦੀ ਰੈਲੀ 'ਚ ਰਹਿ ਗਏ ਨੇ ਅੱਜ। ਜਿਨ੍ਹਾਂ ਨੇ ਆਉਣਾ ਸੀ ਉਹ ਖੁਦ ਆ ਜਾਂਦੇ ਆ ਸ਼ਹੀਦੀ ਦਿਹਾੜਾ ਮਨਾਉਣ, ਉਹ ਸ਼ਹੀਦ ਊਧਮ ਸਿੰਘ ਨੂੰ ਨਤਮਸਤਕ ਕਰਕੇ ਜਾਂਦੇ ਆ। ਪਰ ਜਿਹੜੇ ਚਮਚੇ ਐ ਉਹ ਤੁਹਾਡੇ ਪਿੱਛੇ ਆਉਂਦੇ ਆ, ਉਹ ਤੁਹਾਡੀ ਚੁਟਕਲੇ ਸੁਣਨ ਆਉਂਦੇ ਆ। ਸ਼ਹੀਦ ਊਧਮ ਸਿੰਘ ਲੋਕਾਂ ਦੇ ਦਿਲਾਂ 'ਚ ਵੱਸਦਾ ਤੇ ਵੱਸਦਾ ਰਹੂਗਾ। ਬਹੁਤ ਵੱਡੀ ਕੁਰਬਾਨੀ ਹੈ, ਪਰ ਇਹ ਨਹੀਂ ਪਤਾ ਸੀ ਕਿ ਤੁਸੀਂ ਜਿਹੜੇ ਇਨਕਲਾਬੀ ਜਨਰਲ ਡਾਇਰ ਬਣ ਚੁੱਕੇ ਹੋ, ਲੋਕਾਂ ਨੂੰ ਮਾਰ ਰਹੇ ਹੋ ਧੱਕੇ ਦੇ ਨਾਲ। ਆ ਜ਼ਮੀਨਾਂ ਵਾਲੇ ਵਿੱਚ ਹੀ ਦੇਖ ਲਓ, ਲੈਂਡ ਪੂਲਿੰਗ ਹੈ, ਧੱਕੇ ਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਦੱਬੀਆਂ ਜਾ ਰਹੀਆਂ ਨੇ। ਤੁਸੀਂ ਦੱਸੋਗੇ ਸ਼ਹੀਦ ਊਧਮ ਸਿੰਘ ਬਾਰੇ ਯਾਰ? ਕੀ ਦੱਸੋਗੇ? ਕੀ ਦੱਸੋਗੇ ਕਿ ਜਨਰਲ ਡਾਇਰ ਨੇ ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ? ਤੁਸੀਂ ਆ ਖਨੌਰੀ ਬਾਰਡਰ ਤੇ, ਸੰਭੂ ਬਾਰਡਰ ਤੇ ਆ 5-6 ਮਹੀਨੇ ਪਹਿਲਾਂ ਹੀ ਚਲਾ ਕੇ ਹਟੇ ਹੋ। ਪਹਿਲਾਂ ਹੀ ਲੋਕਾਂ ਦੇ ਉੱਥੋਂ ਟੈਂਟ ਚੱਕ ਕੇ ਸਿੱਟੇ, ਟਰਾਲੀਆਂ ਚੋਰੀਆਂ ਕਰ ਲਈਆਂ ਤੁਹਾਡੇ ਐਮਐਲਏ ਨੇ। ਤੁਸੀਂ ਦੱਸੋਗੇ ਯਾਰ ਸ਼ਹੀਦ ਊਧਮ ਸਿੰਘ ਬਾਰੇ? ਕਿਵੇਂ ਦੱਸੋਗੇ? ਅੰਦਰੋਂ ਹਲੂਣਾ ਨਹੀਂ ਵੱਜੂਗਾ ਕਿ ਜਿਹੜੇ ਜਨਰਲ ਡਾਇਰ ਦੀ ਅਸੀਂ ਗੱਲ ਕਰ ਰਹੇ ਹਾਂ, ਅਸੀਂ ਉਹਨਾਂ ਦਾ ਰੂਪ ਧਾਰ ਚੁੱਕੇ ਹਾਂ, ਅਸੀਂ ਉਹੀ ਜਨਰਲ ਡਾਇਰ ਬਣ ਚੁੱਕੇ ਹੋ। ਤੁਸੀਂ ਉਸੇ ਤਰ੍ਹਾਂ ਲੋਕਾਂ ਦੇ ਅਤਿਆਚਾਰ ਕਰ ਰਹੇ ਹੋ ਨਿਹੱਥੇ ਲੋਕਾਂ ਤੇ, ਕਿਤੇ ਮਾਸਟਰ ਕੁੱਟਤੇ ਨਿਹੱਥੇ, ਕਿਤੇ ਕਿਸਾਨ ਕੁੱਟਤੇ, ਕਿਤੇ ਕੋਈ ਕੁੱਟਤਾ, ਕਿਤੇ ਕੋਈ ਕੁੱਟਤਾ, ਆਹ ਤਾਂ ਕੁਝ ਚੱਲ ਰਿਹਾ।